ਲੋ ਜੀ, ਅੱਜ ਆਪਾਂ ਦੋ ਹਜ਼ਾਰ ਚੌਵੀ ਦੀ ਸੇਲ ਲੈ ਕੇ, ਲਾਸਟ ਸੇਲ ਆ ਜੀ ਇਹ। ਅੱਜ ਅਠਾਈ ਤਰੀਕ ਹੋ ਗਈ, ਸਵੇਰ ਸੱਤ ਵਜੇ ਹੋਏ ਨੇ। ਲੋ ਜੀ, ਪਹਿਲਾਂ ਆਪਾਂ ਪਹਿਲੀ ਵੀਡੀਓ ਪਾਉਣ ਲੱਗੇ ਆ Rasiya ਕੰਪਨੀ ਦੀ ਕੋਟਰੇਜ ਜੀ। ਚੈੱਕ ਕਰੋ, ਸਾਰੀ ਕੰਨੀ ਤੇ ਮੋਹਰ ਲੱਗੀ ਹੋਊਗੀ। Rasiya ਕੰਪਨੀ ਦੀ ਕੋਟਰੇਜ ਆ ਜੀ, ਆਲ ਓਵਰ ਸੂਟ ਨੇ, ਦੋ ਡਿਜ਼ਾਈਨ ਨੇ, ਤਿੰਨ ਤਿੰਨ ਕਲਰ ਨੇ ਜੀ। ਲੋ ਜੀ, ਦੋ ਹਜ਼ਾਰ ਚੌਵੀ ਦੀ ਲਾਸਟ ਸੇਲ ਆਈ ਇਹ। ਲੋ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਬਣਿਆ ਕੋਟਰੇਜ ਦੇ ਵਿੱਚ, Rasiya ਕੰਪਨੀ ਦਾ ਨਾ ਹੀ ਕਾਫੀ ਕੰਪਨੀ ਦਾ ਜੀ। ਸਾਰਿਆਂ ਨੂੰ ਤੁਹਾਨੂੰ ਪਤਾ ਹੀ ਹੈ Rasiya ਕੰਪਨੀ ਕਿੰਨੀ ਤਗੜੀ ਕੰਪਨੀ ਹੈ ਜੀ। ਆਲ ਓਵਰ ਸੂਟ ਨੇ ਕੋਟਰੇਜ 'ਚ ਜੀ। ਲੋਕ ਵੇਚਦੇ ਆ ਸੋਲਾਂ ਸੌ ਤੋਂ ਲੈ ਕੇ ਅਠਾਰਾਂ ਸੌ ਜੀ, ਆਪਾਂ ਤੁਹਾਨੂੰ ਆਫਰ ਦੇ ਵਿੱਚ ਦੇ ਰਹੇ ਆ ਸਾਢੇ ਗਿਆਰਾਂ ਸੌ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਗਾ, ਡਿਜ਼ਾਈਨ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। ਸਕਰੀਨ ਉੱਪਰ ਨੰਬਰ ਦਿੱਤਾ ਹੋਇਆ ਜੀ, ਦੁਕਾਨ ਤੇ ਵੀ ਆ ਕੇ ਲੈ ਸਕਦੇ ਹੋ। ਤੁਹਾਡੀ ਆਪਣੀ ਸ਼ਾਪ ਤੇ ਮਿਲੂਗਾ ਜੀ, ਅਲੀਸ਼ੇਰ ਵਾਲੇ ਦੀ ਕੱਪੜੇ ਦੀ ਮਸ਼ਹੂਰ ਦੁਕਾਨ, ਥਾਣਾ ਰੋਡ ਭੀਖੀ ਜੀ। ਲਓ ਜੀ, ਤੀਜਾ ਕਲਰ ਇਹ ਸੀਗਾ ਜੀ। ਉਸ ਤੋਂ ਬਾਅਦ ਅਗਲਾ ਡਿਜ਼ਾਈਨ ਇਹ ਆ ਗਿਆ ਜੀ। ਜਿਹੜਾ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆਊਗਾ, ਸਕਰੀਨਸ਼ਾਟ ਲਓ, ਸਾਨੂੰ WhatsApp order ਕਰ ਦਿਓ ਜੀ। ਸਕਰੀਨ ਉੱਪਰ ਨੰਬਰ ਦਿੱਤਾ ਹੋਇਆ ਜੀ। ਲਓ ਜੀ, ਸੋਲਾਂ ਸੌ ਅਠਾਰਾਂ ਸੌ ਵਾਲਾ ਸੂਟ ਸਾਢੇ ਗਿਆਰਾਂ ਸੌ ਦਾ ਜੀ। ਪਹਿਲਾ ਕਲਰ ਕਾਫੀ ਸ਼ੇਡ ਆ ਜੀ, ਦੂਜਾ ਕਲਰ ਆ ਗਿਆ ਬਲੈਕ ਜੀ। ਦੂਜਾ ਕਲਰ ਬਲੈਕ ਆਊਗਾ ਜੀ, ਸਾਢੇ ਗਿਆਰਾਂ ਸੌ ਦੇ ਵਿੱਚ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ, ਡਿਜ਼ਾਈਨ ਪਸੰਦ ਆ, ਸਕਰੀਨਸ਼ਾਟ ਲਓ, ਸਾਨੂੰ WhatsApp order ਕਰ ਦਿਓ ਜੀ। ਸਕਰੀਨ ਉੱਪਰ ਨੰਬਰ ਦਿੱਤਾ ਹੋਇਆ ਜੀ। ਤੀਜਾ ਕਲਰ ਆ ਗਿਆ ਵਾਈਨ ਕਲਰ ਜੀ। ਤੀਜਾ ਕਲਰ ਵਾਈਨ ਆ।